ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਹੀ ਸਵਾਗਤ ਹੈ। ਅਸੀਂ ਲੱਗੇ ਹਾਂ ਹੁਣ ਵੀਡੀਓ ਸ਼ੁਰੂ ਕਰਨ। ਆਪ ਜੀ ਨੂੰ ਥੰਬਨੇਲ ਦੇਖ ਕਰ ਪਤਾ ਹੀ ਚੱਲ ਗਿਆ ਹੋਣਾ ਹੈ ਕਿ ਅੱਜ ਕਿਸ ਬਾਰੇ ਵੀਡੀਓ ਅਸੀਂ ਬਣਾਉਣ ਲੱਗੇ ਹਾਂ। ਵੀਡੀਓ ਨੂੰ ਪੂਰਾ ਹੀ ਦੇਖਿਓ, ਨਾਲ ਹੀ ਵੀਡੀਓ ਨੂੰ ਕਮੈਂਟ ਅਤੇ ਸਬਸਕ੍ਰਾਈਬ ਵੀ ਕਰਿਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਜੀ, ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਜਿਹੜੀ ਹੈ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੈ। ਇਹ ਹੈ ਜੀ ਸ਼ਰਧਾ ਦੇ ਭਾਵਨਾ ਦੇ ਸੰਬੰਧ ਵਿੱਚ। ਇੱਕ ਵਾਰ ਦੀ ਗੱਲ ਸੀ, ਕਹਾਣੀ ਹੈ, ਇਹ ਸੱਚੀ ਘਟਨਾ ਹੈ ਗੁਰੂਆਂ ਦੇ ਸਮੇਂ ਦੀ। ਇੱਕ ਵਾਰ ਦੀ ਇਹ ਘਟਨਾ ਹੈ ਕਿ ਇੱਕ ਰਾਜਾ ਜਿਹੜਾ ਸੀ ਨਾ, ਉਹ ਸੈਰ ਕਰਨ ਵਾਸਤੇ ਜਾਂਦਾ ਹੈ ਜੰਗਲ ਵਾਲੇ ਪਾਸੇ ਨੂੰ। ਥੋੜ੍ਹੀ ਦੂਰ ਜਾ ਕੇ ਜਦੋਂ ਉਹ ਦੇਖਦਾ ਹੈ ਤੇ ਉਹ ਕੀ ਦੇਖਦਾ ਹੈ ਕਿ ਇੱਕ ਜੋਗੀ ਜਿਹੜਾ ਹੈ ਨਾ, ਉਹ ਤਪੱਸਿਆ ਕਰ ਰਿਹਾ ਹੈ, ਉਹ ਤਪ ਕਰ ਰਿਹਾ ਹੈ। ਤੇ ਰਾਜੇ ਨੇ ਉਹਨੂੰ ਪੁੱਛ ਲਿਆ, ਉਹਦੀ ਕੁਟੀਆ ਨੂੰ ਦੇਖਿਆ ਵੀ ਮੈਂ ਤੈਨੂੰ ਕੁਛ ਦੇ ਦੇਵਾਂ, ਤੇਰੇ ਵਾਸਤੇ ਕੁਛ ਖਾਣ ਪੀਣ ਵਾਸਤੇ, ਤੇ ਜਿਹੜਾ ਕਿ ਤੇਰਾ ਗੁਜ਼ਾਰਾ ਹੋ ਸਕੇ, ਤੂੰ ਕਦੋਂ ਦਾ ਇੱਥੇ ਬੈਠਾ ਹਾਂ? ਤੇ ਉਹ ਜਿਹੜਾ ਜੋਗੀ ਹੁੰਦਾ ਹੈ ਨਾ, ਤਪਸਵੀ, ਉਹ ਕਹਿੰਦਾ ਹੈ ਕਿ ਮੈਨੂੰ ਕਈ ਸਾਲ ਹੋ ਗਏ ਇੱਥੇ ਬੈਠੇ ਹੋਇਆਂ ਨੂੰ, ਮੈਂ ਭਗਤੀ ਕਰ ਰਿਹਾ, ਮੇਰੀ ਭਗਤੀ ਵਿੱਚ ਤੂੰ ਵਿਘਨ ਨਾ ਪਾ। ਇੱਦਾਂ ਹੀ ਕਰਦਿਆਂ ਰਾਜੇ ਦੀ ਨਜ਼ਰ ਜਿਹੜੀ ਹੈ ਨਾ, ਉਹਦੀ ਜਿਹੜੀ ਉਹ ਜਿੱਥੇ ਉਹ ਬੈਠਾ ਹੁੰਦਾ ਹੈ ਨਾ, ਉਹਦੀ ਸੋਟੀ ਉੱਤੇ ਪੈ ਜਾਂਦੀ ਹੈ। ਉਹਨੇ ਆਪਣੇ ਜਿਹੜਾ ਕੱਪੜਾ ਵਿਛਾ ਕੇ ਬੈਠਾ ਹੁੰਦਾ ਹੈ, ਉਹਦੇ ਥੱਲੇ ਸੋਟੀ ਰੱਖੀ ਹੁੰਦੀ ਹੈ ਇੱਕ। ਤੇ ਜੋਗੀ ਸੋਟੀ ਕੱਢ ਕੇ ਨਾ ਦੇਖਣ ਲੱਗਦਾ ਹੈ ਤੇ ਰਾਜਾ ਕਹਿੰਦਾ ਹੈ ਕਿ ਤੂੰ ਇਹ ਕੀ ਰੱਖਿਆ ਹੋਇਆ ਹੈ? ਤੇ ਉਹ ਕਹਿੰਦਾ ਹੈ, ਜਿਹੜਾ ਜੋਗੀ ਹੁੰਦਾ ਹੈ ਤਪਸਵੀ, ਉਹ ਬੋਲਦਾ ਹੈ ਕਿ ਇਹ ਮੈਂ ਸ਼ਰਧਾ ਭਾਵਨਾ ਦੀ ਆਪਣੀ ਸੋਟੀ ਰੱਖੀ ਹੋਈ ਹੈ। ਜਿੱਦਾਂ ਜਿੱਦਾਂ ਮੈਂ ਭਗਤੀ ਕਰਦਾ ਹਾਂ, ਉੱਦਾਂ ਉੱਦਾਂ ਮੇਰੀ ਇਹ ਸੋਟੀ ਜਿਹੜੀ ਹੈ ਨਾ, ਸੁੱਕੀ ਹੋਈ ਹੈ ਨਾ ਅਗਰ ਇਹ, ਤੇ ਉਹ ਇਹ ਹਰੀ ਹੋਣੀ ਸ਼ੁਰੂ ਹੋ ਜਾਏਗੀ ਤੇ ਮੈਨੂੰ ਇਹ ਸਬੂਤ ਮਿਲ ਜਾਏਗਾ ਪਰਮਾਤਮਾ ਤਰਫੋਂ, ਉਸ ਵਾਹਿਗੁਰੂ ਅਕਾਲ ਪੁਰਖ ਦੇ ਤਰਫੋਂ, ਨਾਰਾਇਣ ਤਰਫੋਂ, ਵੀ ਤੇਰੀ ਭਗਤੀ ਜਿਹੜੀ ਹੈ ਨਾ ਉਹ ਸੱਚੀ ਹੈ ਤੇ ਥਾਈਂ ਪੈ ਰਹੀ ਹੈ ਤੇਰੀ ਭਗਤੀ। ਇਸ ਕਰਕੇ ਮੈਂ ਇਸ ਸੋਟੀ ਨੂੰ, ਸ਼ਰਧਾ ਰੂਪੀ ਸੋਟੀ ਨੂੰ ਰੱਖਿਆ ਹੋਇਆ ਹੈ ਆਪਣੇ ਕੋਲ, ਤੇ ਮੈਂ ਇਹਨੂੰ ਜਦੋਂ ਵੀ ਭਗਤੀ ਕਰਦਾ ਹਾਂ ਨਾ, ਤੇ ਮੈਂ ਇਹਨੂੰ ਕੱਢ ਕੇ ਦੇਖ ਲੈਂਦਾ ਹਾਂ ਤੇ ਮੇਰੀ ਸੋਟੀ ਜਿਹੜੀ ਹੈ ਨਾ, ਇਹ ਥੋੜ੍ਹੀ ਥੋੜ੍ਹੀ ਹਰੀ ਹੋਣੀ ਸ਼ੁਰੂ ਹੋ ਗਈ ਹੈ। ਉਸ ਪਰਮਾਤਮਾ ਦੇ ਘਰ ਵਿੱਚ ਮੇਰੀ ਜਿਹੜੀ ਭਗਤੀ ਹੈ ਨਾ, ਉਹ ਪ੍ਰਵਾਨ ਹੋਣੀ ਸ਼ੁਰੂ ਹੋ ਗਈ ਹੈ। ਇੰਨੀ ਗੱਲ ਸੁਣ ਕੇ ਰਾਜਾ ਬਹੁਤ ਹੈਰਾਨ ਹੁੰਦਾ ਹੈ, ਕਹਿੰਦਾ ਕਿ ਇੰਨੀ ਜਲਦੀ ਪਰਮਾਤਮਾ ਸੁਣਦਾ ਹੈ ਤੇ ਕਿਉਂ ਨਾ ਮੈਂ ਵੀ ਇੱਦਾਂ ਹੀ ਕਰਾਂ। ਉਹ ਫਿਰ ਰਾਜਾ ਜਿਹੜਾ ਅੱਗੇ ਚਲਾ ਜਾਂਦਾ ਹੈ ਤੇ ਅਗਲੇ ਦਿਨ ਰਾਜਾ ਕੀ ਕਰਦਾ ਹੈ ਕਿ ਆਪਣੇ ਮਹਿਲਾਂ ਵਿੱਚੋਂ ਬਾਹਰ ਆ ਕੇ ਨਾ ਤੇ ਸੋਚਦਾ ਹੈ ਕਿ ਭਗਵਾਨ ਅਗਰ ਇੱਦਾਂ ਮਿਲਦੇ ਹਨ ਤੇ ਮੈਂ ਵੀ ਅਜਮਾ ਕੇ ਵੇਖ ਲੈਂਦਾ ਹੈ, ਮੈਨੂੰ ਵੀ ਸ਼ਾਇਦ ਉਹ ਭਗਵਾਨ ਮਿਲ ਜਾਣ। ਉਹ ਇੱਦਾਂ ਹੀ ਕਰਦਾ ਕਰਦਾ ਬੈਠ ਜਾਂਦਾ ਹੈ ਆਪਣਾ ਵਿਛਾ ਕੇ, ਸੋਹਣਾ ਕੱਪੜਾ ਵਿਛਾ ਕੇ, ਅੱਛੀ ਤਰ੍ਹਾਂ ਆਸਣ ਆਪਣਾ ਵਿਛਾ ਕੇ ਬੈਠ ਜਾਂਦਾ ਹੈ ਅਤੇ ਇੱਕ ਸੁੱਕੀ ਜਿਹੀ ਸੋਟੀ ਜਿਹੜੀ ਹੈ ਨਾ, ਉਹ ਜੋਗੀ ਕੋਲੋਂ ਹੀ ਇੱਕ ਸੋਟੀ ਲੈਂਦਾ ਹੈ ਵੀ ਮੈਨੂੰ ਵੀ ਦੇ ਦੇ ਸੋਟੀ। ਅਤੇ ਜੋਗੀ ਜਿਹੜਾ ਹੈ ਹੱਸਣ ਲੱਗਦਾ ਹੈ। ਉਹ ਕਹਿੰਦਾ, ਤੂੰ ਰਾਜਾ ਹੈ, ਤੂੰ ਕੀ ਭਗਤੀ ਕਰੇਗਾ, ਤੇਰੇ ਕੋਲ ਭਗਤੀ ਨਹੀਂ ਹੋਣੀ ਹੈ। ਇੱਦਾਂ ਹੀ ਕਰਦਿਆਂ ਉਹ ਸੋਟੀ ਉਹਦੇ ਕੋਲੋਂ ਲੈ ਕੇ ਅਤੇ ਬੈਠ ਜਾਂਦਾ ਹੈ। ਕਹਿੰਦਾ ਹੈ ਕਿ ਚਲੋ, ਮੈਨੂੰ ਤਾਂ ਵੈਸੇ ਸਭ ਕੁਛ ਮਿਲਿਆ ਹੈ, ਮੇਰੇ ਕੋਲ ਤਾਂ ਕਿਸੇ ਚੀਜ਼ ਦੀ ਕਮੀ ਨਹੀਂ, ਹਾਂ ਇੱਕ ਪਰਮਾਤਮਾ ਦੀ ਕਮੀ ਹੈ, ਉਹ ਪਰਮਾਤਮਾ ਅਗਰ ਮੇਰੇ ਕੋਲ ਆ ਜਾਏ ਤਾਂ ਫਿਰ ਮੈਂ ਬਹੁਤ ਖੁਸ਼ ਹੋ ਜਾਵਾਂਗਾ। ਰਾਜਾ ਵੀ ਜਿਹੜਾ ਹੈ ਨਾ ਇਸੇ ਤਰ੍ਹਾਂ ਬੈਠ ਜਾਂਦਾ ਹੈ ਆਪਣਾ ਆਸਣ ਲਗਾ ਕੇ ਅਤੇ ਭਗਤੀ ਵਿੱਚ ਲੀਨ ਹੋ ਜਾਂਦਾ ਹੈ। ਇੱਦਾਂ ਹੀ ਇੱਕ ਦਿਨ ਹੁੰਦਾ ਹੈ, ਇੱਕ ਦਿਨ ਹੁੰਦਾ ਰਾਜੇ ਨੂੰ ਭਗਤੀ ਕਰਦਿਆਂ, ਰਾਤ ਅਜੇ ਬੀਤਣੀ ਹੁੰਦੀ ਹੈ ਉਹਦੀ, ਪਹਿਲੇ ਦਿਨ ਹੀ ਉਹਨੇ ਸ਼ੁਰੂਆਤ ਕੀਤੀ ਹੁੰਦੀ ਹੈ। ਉੱਧਰ ਜੋਗੀ ਵਾਲੇ ਪਾਸੇ ਜੋਗੀ ਜਿਹੜਾ ਹੈ ਨਾ, ਜੋਗੀ ਨੂੰ ਕਈ ਸਾਲ, 40 ਸਾਲ ਹੋ ਚੁੱਕੇ ਹੁੰਦੇ ਭਗਤੀ ਕਰਦਿਆਂ ਅਤੇ ਉਹਦੀ ਥੋੜ੍ਹੀ ਥੋੜ੍ਹੀ ਸੋਟੀ ਜਿਹੜੀ ਹੈ ਹਰੀ ਹੋਣੀ ਸ਼ੁਰੂ ਹੁੰਦੀ ਹੈ ਅਤੇ ਉਹ ਜੋਗੀ ਬੜਾ ਖੁਸ਼ ਹੁੰਦਾ ਹੈ। ਇੱਦਾਂ ਹੀ ਰਾਤ ਹਨੇਰੀ ਹੁੰਦੀ ਹੈ, ਕਾਫੀ ਬਾਰਿਸ਼ ਆਉਂਦੀ ਹੈ ਅਤੇ ਝੱਖੜ, ਹਵਾ, ਹਨੇਰੀ ਆਉਂਦੀ ਹੈ। ਇੱਕ ਜਿਹੜਾ ਹੁੰਦਾ ਨਾ ਜੋੜਾ ਪਤੀ ਪਤਨੀ ਦਾ, ਉਹ ਜੋਗੀ ਦੀ ਕੁਟੀਆ ਨੂੰ ਦੇਖ ਕੇ ਜੋਗੀ ਕੋਲ ਆਉਂਦੇ ਹਨ ਅਤੇ ਜੋਗੀ ਨੂੰ ਕਹਿੰਦੇ ਹਨ ਕਿ ਬਾਹਰ ਰਾਤ ਵੀ ਪੈ ਚੁੱਕੀ ਹੈ ਅਤੇ ਸਾਡੇ ਕੋਲ ਕੋਈ ਰਹਿਣ ਦਾ ਟਿਕਾਣਾ ਨਹੀਂ ਹੈ, ਅਸੀਂ ਪਰਦੇਸੀ ਹਾਂ ਅਤੇ ਤੂੰ ਸਾਨੂੰ ਆਪਣੀ ਕੁਟੀਆ ਵਿੱਚ ਜਰਾ ਜਿੰਨੀ ਰਾਤ ਬਿਤਾ ਲੈਣ ਦੇ, ਅਸੀਂ ਸਵੇਰੇ ਉੱਠ ਕੇ ਇੱਥੋਂ ਚਲੇ ਜਾਵਾਂਗੇ। ਅਤੇ ਨਾ ਜੋਗੀ ਨੇ ਉਹਨਾਂ ਨੂੰ ਪਾਣੀ ਪੁੱਛਿਆ ਅਤੇ ਨਾ ਹੀ ਉਹਨਾਂ ਨੂੰ ਅੰਦਰ ਆਉਣ ਦਿੱਤਾ ਆਪਣੀ ਕੁਟੀਆ ਵਿੱਚ। ਸਗੋਂ ਉਹਨੂੰ ਹੰਕਾਰ ਦੇ ਵਿੱਚ ਕਿਹਾ ਕਿ ਤੁਸੀਂ ਜਾਓ, ਇੱਥੋਂ ਚਲੇ ਜਾਓ, ਮੇਰੀ ਭਗਤੀ ਵਿੱਚ ਤੁਸੀਂ ਜਿਹੜਾ ਹੈ ਵਿਘਨ ਨਾ ਪਾਓ, ਮੈਨੂੰ ਭਗਤੀ ਕਰਨ ਦਿਓ, ਮੈਂ ਪਰਮਾਤਮਾ ਦੀ ਭਗਤੀ ਕਰ ਰਿਹਾ ਹਾਂ ਅਤੇ ਤੁਸੀਂ ਜਾਓ ਇੱਥੋਂ। ਉਹ ਜੋੜਾ ਜਿਹੜਾ ਪਤੀ ਪਤਨੀ ਦਾ ਬੜਾ ਹੀ ਨਿਰਾਸ਼ ਹੋ ਜਾਂਦਾ ਹੈ, ਲੇਕਿਨ ਉਹਨੂੰ ਜੋਗੀ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਪਰਮਾਤਮਾ ਆਪ ਹੀ ਆਪਣਾ ਰੂਪ ਧਾਰ ਕੇ ਨਾ ਅਤੇ ਪ੍ਰੀਖਿਆ ਲੈਣ ਵਾਸਤੇ ਆਇਆ ਹੋਇਆ ਹੈ। ਪਰਮਾਤਮਾ ਹੀ ਧਰਤੀ 'ਤੇ ਆਇਆ ਹੈ ਅਤੇ ਪ੍ਰੀਖਿਆ ਲੈਣ ਆਇਆ ਕਿ ਦੇਖਦਾ ਹੈ ਤੇਰੀ ਭਗਤੀ ਜਿਹੜੀ ਹੈ ਕਿੰਨੀ ਕੁ ਸੱਚੀ ਹੈ ਅਤੇ ਕਿੰਨੀ ਕੁ ਤੇਰੇ ਦਿਲ ਵਿੱਚ ਦਇਆ ਹੈ। ਤੂੰ ਆਪਣੇ ਘਰ ਦੇ ਦਰਵਾਜ਼ੇ ਦੇ ਬਾਹਰ ਆਏ ਨੂੰ ਕਿਸੇ ਨੂੰ ਤੂੰ ਪੁੱਛਦਾ ਹੈ ਜਲ ਪਾਣੀ ਜਾਂ ਨਹੀਂ ਪੁੱਛਦਾ। ਇਹ ਉਹਦਾ ਪਰਚਾ ਪੈ ਗਿਆ ਸੀ ਪ੍ਰੀਖਿਆ ਦਾ। ਇੱਧਰ ਉਹ ਥੋੜ੍ਹਾ ਜਿੰਨਾ ਚੱਲਦੇ ਹਨ ਅਤੇ ਆਉਂਦੇ ਆ, ਜਦੋਂ ਦੇਖਦੇ ਆ ਤਾਂ ਰਾਜਾ ਵੀ ਬੈਠਾ ਹੁੰਦਾ ਹੈ, ਭਗਤੀ ਕਰਨ ਡਿਆ ਹੁੰਦਾ ਹੈ। ਅਤੇ ਫਿਰ ਉਹ ਨਾ ਰਾਜੇ ਕੋਲੋਂ ਜਾ ਕੇ ਅਤੇ ਦਇਆ ਦੀ ਭਿੱਖਿਆ ਮੰਗਦੇ ਹਨ ਕਿ ਉਹਨੂੰ ਵੀ ਉਹ ਜੋਗੀ ਹੀ ਕਹਿ ਦਿੰਦੇ ਹਨ, ਜੋਗੀ ਹੀ ਸਮਝ ਲੈਂਦੇ ਹਨ। ਕਹਿੰਦੇ ਹਨ ਕਿ ਸਾਡੀ ਬੇਨਤੀ ਹੈ, ਸਾਨੂੰ ਇੱਕ ਰਾਤ ਵਾਸਤੇ ਆਪਣੀ ਇੱਥੇ ਮਹਿਲ ਕੁਟੀਆ ਵਿੱਚ ਸਾਨੂੰ ਦੇ ਦਿਓ ਆਸਰਾ, ਅਸੀਂ ਸਵੇਰੇ ਚਲੇ ਜਾਵਾਂਗੇ, ਬਾਰਿਸ਼ ਬਹੁਤ ਜ਼ਿਆਦਾ ਹੋਣ ਵਾਲੀ ਹੈ ਅਤੇ ਸਾਨੂੰ ਜੰਗਲ ਵਿੱਚ ਡਰ ਲੱਗ ਰਿਹਾ ਹੈ।
ਇੱਦਾਂ ਹੀ ਕਰਦਿਆਂ ਰਾਜਾ ਜਿਹੜਾ ਹੁੰਦਾ ਨਾ, ਉਹ ਕੀ ਕਰਦਾ ਹੈ ਕਿ ਬੜੇ ਪਿਆਰ ਨਾਲ ਅਤੇ ਸਤਿਕਾਰ ਦੇ ਨਾਲ ਉਹਨਾਂ ਨੂੰ ਬੁਲਾਉਂਦਾ ਹੈ, ਅੰਦਰ ਜਲ ਪਾਣੀ ਛਕਾਉਂਦਾ ਹੈ, ਨਾਲ ਹੀ ਉਹਨਾਂ ਨੂੰ ਬਿਸਤਰਾ ਵਿਛਾ ਕੇ ਉਹਨਾਂ ਨੂੰ ਰਾਤ ਕੱਟਣ ਵਾਸਤੇ ਆਪਣੀ ਜਗ੍ਹਾ ਦਿੰਦਾ ਹੈ। ਕਹਿੰਦਾ, ਤੁਸੀਂ ਇੱਥੇ ਬੈਠੋ, ਸੌਂ ਆਰਾਮ ਨਾਲ, ਕਿਸੇ ਵੀ ਚੀਜ਼ ਦੀ ਅਗਰ ਤੁਹਾਨੂੰ ਜ਼ਰੂਰਤ ਹੋਏਗੀ ਤਾਂ ਤੁਸੀਂ ਮੈਨੂੰ ਜਗਾ ਦਿਓ, ਮੈਂ ਲੱਗਾ ਹਾਂ ਭਗਤੀ ਵਿੱਚ ਬੈਠਣ। ਅਤੇ ਉਹ ਕਹਿੰਦੇ ਕਿ ਤੁਹਾਡੀ ਭਗਤੀ ਵਿੱਚ ਜਿਹੜਾ ਵਿਘਨ ਪੈ ਜਾਏਗਾ ਸਾਡੀ ਵਜ੍ਹਾ ਦੇ ਨਾਲ। ਅਤੇ ਉਹ ਰਾਜਾ ਕਹਿੰਦਾ, ਕੋਈ ਵੀ ਵਿਘਨ ਨਹੀਂ ਪਏਗਾ, ਮੇਰਾ ਧਿਆਨ ਜਿਹੜਾ ਹੈ ਨਾ ਉਸ ਪਰਮਾਤਮਾ ਵਿੱਚ ਹੀ ਹੋਏਗਾ ਅਤੇ ਤੁਹਾਡੇ ਵਿੱਚ ਵੀ ਹੋਏਗਾ, ਤੁਹਾਨੂੰ ਕੋਈ ਦੁੱਖ ਤਕਲੀਫ ਤਾਂ ਨਹੀਂ ਹੈ ਕੋਈ। ਤੁਸੀਂ ਚਾਹ ਪਾਣੀ ਜੋ ਵੀ ਖਾਣਾ ਪੀਣਾ ਹੈ ਨਾ ਮੈਨੂੰ ਦੱਸੋ ਅਤੇ ਕੁਟੀਆ ਵਿੱਚ ਤੁਸੀਂ ਆਪੇ ਹੀ ਖਾ ਲਓ ਅਤੇ ਆਰਾਮ ਨਾਲ ਸੌਂ ਤੁਸੀਂ, ਮੈਂ ਬਾਹਰ ਬੈਠਾ ਹਾਂ ਕੁਟੀਆ ਦੇ ਬਾਹਰ, ਅਤੇ ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ ਹੈ, ਫਿਕਰ ਨਹੀਂ ਕਰਨਾ। ਇੱਦਾਂ ਹੀ ਕਰਦਿਆਂ ਕਰਦਿਆਂ ਜਦੋਂ ਸਵੇਰ ਹੁੰਦੀ ਹੈ ਨਾ, ਅਤੇ ਉਹ ਜਿਹੜਾ ਜੋੜਾ ਹੁੰਦਾ ਹੈ ਨਾ ਪਤੀ ਪਤਨੀ ਦਾ, ਉਹ ਚਲੇ ਜਾਂਦੇ ਹਨ ਅਤੇ ਆਸ਼ੀਰਵਾਦ ਦੇ ਜਾਂਦੇ ਹਨ। ਅਤੇ ਰਾਜੇ ਨੂੰ ਉਹਨੂੰ ਨਹੀਂ ਪਤਾ ਹੁੰਦਾ ਰਾਜੇ ਨੂੰ ਕਿ ਇਹ ਕੌਣ ਆਏ ਸੀ ਅਤੇ ਕੌਣ ਮੈਨੂੰ ਆਸ਼ੀਰਵਾਦ ਦੇ ਗਏ ਹਨ। ਅਤੇ ਰਾਜੇ ਦੀ ਵੀ ਆਦਤ ਹੋ ਜਾਂਦੀ ਹੈ ਕਿ ਉਹ ਵੀ ਕਹਿੰਦਾ ਹੈ ਕਿ ਚਲੋ ਮੈਂ ਤਾਂ ਇੱਕ ਦਿਨ ਹੀ ਭਗਤੀ ਕੀਤੀ ਹੈ, ਸਾਰਾ ਦਿਨ ਰਾਤ ਹੀ ਗੁਜ਼ਾਰੀ ਹੈ, ਮੇਰੇ ਘਰ ਚਲੋ ਕੋਈ ਪਤੀ ਪਤਨੀ ਦੇ ਰੂਪ ਵਿੱਚ ਆਇਆ ਹੈ, ਮੈਂ ਉਹਨਾਂ ਦੀ ਸੇਵਾ ਵੀ ਕਰ ਦਿੱਤੀ ਸੱਚੇ ਮਨ ਦੇ ਨਾਲ, ਚਾਹ ਪਾਣੀ ਵੀ ਉਹਨਾਂ ਨੂੰ ਪਿਲਾ ਦਿੱਤਾ। ਹੁਣ ਮੈਂ ਦੇਖਾਂ ਮੇਰੀ ਸੋਟੀ ਜਿਹੜੀ ਹੈ ਨਾ ਇਹ ਕਿੰਨੀ ਹਰੀ ਹੋਈ ਹੈ, ਮੈਂ ਵੀ ਦੇਖਾਂ ਪਰਮਾਤਮਾ ਨੂੰ ਮੇਰੀ ਭਗਤੀ ਚੰਗੀ ਲੱਗੀ ਹੈ ਜਾਂ ਨਹੀਂ ਚੰਗੀ ਲੱਗੀ ਹੈ। ਉਹ ਜਦੋਂ ਸੋਟੀ ਕੱਢ ਕੇ ਦੇਖਦਾ ਹੈ ਤਾਂ ਹੈਰਾਨ ਪਰੇਸ਼ਾਨ ਹੋ ਜਾਂਦਾ ਹੈ ਅਤੇ ਨੱਚਣ ਲੱਗ ਪੈਂਦਾ ਹੈ, ਕਿਉਂਕਿ ਉਹਦੀ ਸੋਟੀ ਇੱਕ ਰਾਤ ਵਿੱਚ ਹੀ ਸਾਰੀ ਹੀ ਹਰੀ ਹੋ ਗਈ। ਫਿਰ ਉਹ ਹੱਸਦਾ ਹੱਸਦਾ ਨੱਚਦਾ ਟੱਪਦਾ ਥੋੜ੍ਹੀ ਦੂਰ ਜਿੱਥੇ ਉਹ ਜੋਗੀ ਬੈਠਾ ਹੁੰਦਾ ਹੈ ਨਾ, ਉਹਦੇ ਕੋਲ ਆਉਂਦਾ ਹੈ, ਕਹਿੰਦਾ ਹੈ ਕਿ ਮੈਂ ਵੀ ਜਿਹੜੀ ਤੂੰ ਮੈਨੂੰ ਸੁੱਕੀ ਸੋਟੀ ਦਿੱਤੀ ਸੀ ਨਾ ਲੱਕੜੀ, ਉਹ ਮੇਰੀ ਹਰੀ ਹੋ ਗਈ ਸਾਰੀ ਹੀ। ਅਤੇ ਇੱਧਰ ਜੋਗੀ ਜਿਹੜਾ ਹੁੰਦਾ ਹੈ ਸਿਰ ਪਿੱਟਣ ਲੱਗ ਪੈਂਦਾ ਆਪਣਾ ਕਿ ਮੈਨੂੰ 40 ਸਾਲ ਹੋ ਗਏ ਆ, ਇੰਨਾ ਇੰਨਾ ਟਾਈਮ ਹੋ ਗਿਆ ਮੈਨੂੰ, ਅਤੇ ਮੇਰੀ ਸੋਟੀ ਇੱਕ ਇੰਚ ਵੀ ਨਹੀਂ ਹਰੀ ਹੋਈ, ਇਹਦੀ ਸੋਟੀ ਕਿੱਦਾਂ ਹਰੀ ਹੋ ਗਈ। ਅਤੇ ਰਾਜਾ ਜਿਹੜਾ ਹੁੰਦਾ ਨਾ ਨੱਚਦਾ ਹੈ, ਹੱਸਦਾ ਹੈ, ਖੁਸ਼ ਹੁੰਦਾ ਹੈ ਅਤੇ ਅਸਮਾਨ ਵਾਲੇ ਪਾਸੇ ਹੱਥ ਜੋੜ ਕੇ ਅਤੇ ਸ਼ੁਕਰ ਅਦਾ ਕਰਦਾ ਹੈ ਕਿ ਮੇਰੇ ਘਰ ਤੂੰ ਰਾਤ ਨੂੰ ਜਿਹਨੂੰ ਵੀ ਭੇਜਿਆ ਸੀ ਮੈਂ ਉਹਦੀ ਸੇਵਾ ਕੀਤੀ, ਹੋ ਸਕਦਾ ਹੈ ਉਹਦੀ ਵਜ੍ਹਾ ਦੇ ਨਾਲ। ਅਤੇ ਇੱਧਰ ਜੋਗੀ ਜਿਹੜਾ ਹੁੰਦਾ ਹੈ ਨਾ, ਉਹ ਕੀ ਕਰਦਾ ਹੈ ਕਿ ਅਸਮਾਨ ਵਾਲੇ ਪਾਸੇ ਵੇਖ ਕੇ ਉਸ ਪਰਮਾਤਮਾ ਨੂੰ ਉਲਾਂਭੇ ਦੇਣੇ ਸ਼ੁਰੂ ਕਰ ਦਿੰਦਾ ਹੈ, ਲੜਦਾ ਹੈ ਉਸ ਪਰਮਾਤਮਾ ਦੇ ਨਾਲ, ਕਹਿੰਦਾ ਹੈ ਕਿ ਤੂੰ ਵੀ ਅਮੀਰਾਂ ਦੀ ਹੀ ਸੁਣਦਾ ਹੈ।
ਤੂੰ ਗਰੀਬਾਂ ਦੀ ਨਹੀਂ ਸੁਣਦਾ, ਤੂੰ ਵੀ ਅਮੀਰਾਂ ਦਾ ਹੀ ਹੈ। ਫਿਰ ਆਕਾਸ਼ਬਾਣੀ ਹੁੰਦੀ ਹੈ ਕਿ ਐ ਜੋਗੀ, ਤੂੰ 40 ਸਾਲ ਦਾ ਭਗਤੀ ਕਰ ਰਿਹਾ ਹੈ ਇੱਥੇ ਬੈਠਾ, ਤੈਨੂੰ ਕਈ ਸਾਲ ਹੋ ਗਏ ਹੈ ਭਗਤੀ ਕਰਦਿਆਂ, ਅਸੀਂ ਨਹੀਂ ਵੇਖਿਆ ਕੋਈ ਅਗਰ ਤੇਰੇ ਦਰਵਾਜ਼ੇ ਵਿੱਚ ਆਇਆ ਹੈ ਤੇ ਤੂੰ ਉਹਦਾ ਸਤਿਕਾਰ ਕੀਤਾ, ਉਹਨੂੰ ਤੂੰ ਜਲ ਛਕਾਇਆ ਜਾਂ ਫਿਰ ਤੂੰ ਉਹਨੂੰ ਪ੍ਰਸ਼ਾਦਾ ਛਕਾਇਆ। ਤੂੰ ਤੇ ਆਪਣੀ ਕੁਟੀਆ ਵਿੱਚ ਰਾਤੀ ਆਏ ਸੀ ਪਤੀ ਪਤਨੀ, ਤੂੰ ਉਹਨਾਂ ਨੂੰ ਆਪਣੇ ਅੰਦਰ ਨਹੀਂ ਬੈਠਣ ਦਿੱਤਾ, ਬਾਰਿਸ਼ ਹੋ ਰਹੀ ਸੀ। ਇਹ ਰਾਜੇ ਕੋਲ ਜਦੋਂ ਇਹ ਗਏ, ਅਸੀਂ ਭੇਜਿਆ ਵੀ ਜਾਓ ਉੱਥੇ ਜਾਓ ਫਿਰ ਤੁਸੀਂ, ਤੇ ਇਹ ਰਾਜੇ ਨੇ ਪਹਿਲੇ ਦਿਨ ਹੀ ਉਹਨਾਂ ਨੂੰ ਚਾਹ ਪਾਣੀ ਪਿਲਾਇਆ, ਨਾਲ ਹੀ ਪ੍ਰਸ਼ਾਦਾ ਛਕਾਇਆ, ਨਾਲ ਹੀ ਆਪਣੀ ਕੁਟੀਆ ਵਿੱਚ ਉਹਨਾਂ ਨੂੰ ਸੌਣ ਵਾਸਤੇ ਜਗ੍ਹਾ ਵੀ ਦਿੱਤੀ। ਇਹ ਹੈ ਸੱਚੀ ਸ਼ਰਧਾ। ਅਸੀਂ ਸ਼ਰਧਾ ਵੇਖਦੇ ਹਾਂ, ਭਾਵਨਾ ਵੇਖਦੇ ਹਾਂ, ਨਾਲ ਹੀ ਅਸੀਂ ਦੇਖਦੇ ਹਾਂ ਕਿ ਕਿਸੇ ਦੇ ਦਿਲ ਵਿੱਚ ਦਇਆ ਹੈ ਜਾਂ ਨਹੀਂ ਹੈ, ਕੋਈ ਭੁੱਖੇ ਨੂੰ ਰੋਟੀ ਦਿੰਦਾ ਹੈ ਜਾਂ ਨਹੀਂ ਦਿੰਦਾ ਹੈ, ਕੋਈ ਭੁੱਲੇ ਭਟਕੇ ਨੂੰ ਰਾਹ ਦੱਸਦਾ ਹੈ ਜਾਂ ਨਹੀਂ ਦੱਸਦਾ। ਇਸ ਕਰਕੇ ਤੇਰਾ 40 ਸਾਲ ਦਾ ਜਿਹੜਾ ਹੈ ਨਾ ਭਗਤੀ ਦਾ ਆਸਣ, ਉਹ ਹੁਣ ਖਤਮ ਹੋ ਗਿਆ ਹੈ ਤੇ ਰਾਜੇ ਦੇ ਉੱਤੇ ਸਾਡੀ ਦਇਆ ਹੈ। ਰਾਜੇ ਨੇ ਕੀ ਕੀਤਾ ਹੈ? ਰਾਜਾ ਹੁੰਦਿਆਂ ਸੁੰਦਿਆਂ ਵੀ ਜੰਗਲ ਵਿੱਚ ਬੈਠ ਕੇ ਸ਼ਰਧਾ ਨਾਲ ਉਹਨੇ ਭਗਤੀ ਕੀਤੀ, ਨਾਲ ਹੀ ਉਹਨੇ ਆਏ ਗਏ ਨੂੰ ਪ੍ਰਸ਼ਾਦਾ ਵੀ ਛਕਾਇਆ। ਇਹ ਹੈ ਜੀ ਸੱਚੀ ਭਗਤੀ ਤੇ ਸੱਚੀ ਸ਼ਰਧਾ। ਇਨਸਾਨ ਅਗਰ ਚਾਹਵੇ ਤੇ ਪਰਮਾਤਮਾ ਇੱਕ ਘੜੀ ਵਿੱਚ ਵੀ ਮਿਲ ਜਾਂਦਾ ਹੈ, ਅਗਰ ਨਹੀਂ ਚਾਹਵੇ ਤੇ ਫਿਰ ਭਾਵੇਂ ਕੋਈ ਸਾਰੀ ਉਮਰ ਹੀ ਲੱਗਾ ਰਵੇ, ਪਰਮਾਤਮਾ ਕਦੀ ਵੀ ਫਿਰ ਖੁਸ਼ ਨਹੀਂ ਹੁੰਦੇ। ਜਿਹਦੇ ਦਿਲ ਵਿੱਚ ਹੰਕਾਰ ਹੈ ਨਾ, ਉਹਦੀ ਤੇ ਪਰਮਾਤਮਾ ਕਦੀ ਵੀ ਨਹੀਂ ਸੁਣਨਗੇ। ਕਹਿੰਦੇ ਨੇ ਕਿ ਮਿਆਨ ਵਿੱਚ ਇੱਕ ਹੀ ਤਲਵਾਰ ਟਿਕਦੀ ਹੈ, ਦੋ ਤਲਵਾਰਾਂ ਨਹੀਂ ਟਿਕਦੀਆਂ, ਜਾਂ ਤੇ ਹੰਕਾਰ ਜਾਂ ਨਿਮਰਤਾ। ਨਿਮਰਤਾ ਦੇ ਨਾਲ ਸਾਰਾ ਕੁਛ ਹੀ ਇਨਸਾਨ ਲੈ ਸਕਦਾ ਹੈ, ਹੰਕਾਰੀ ਬੰਦੇ ਨੂੰ ਕਦੀ ਵੀ ਕੁਛ ਨਹੀਂ ਮਿਲਦਾ। ਸੋ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਰਮਾਤਮਾ ਆਪ ਸਾਰਿਆਂ ਨੂੰ ਹੀ ਚੜ੍ਹਦੀ ਕਲਾ ਬਖਸ਼ੇ ਜੀ।